ਤਰਨ ਤਾਰਨ ਵਿਖੇ ਸਕੂਲੀ ਵਾਹਨ ਚਲਾਉਣ ਵਾਲੇ ਡਰਾਈਵਰਾਂ ਵੱਲੋਂ ਆਪਣੀਆਂ ਮੰਗਾਂ ਸੰਬੰਧੀ ਇੱਕ ਮੰਗ ਪੱਤਰ ਤਰਨ ਤਾਰਨ ਦੇ ਡਿਪਟੀ ਕਮਿਸ਼ਨਰ ਨੂੰ ਸੌਂਪਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਇਹਨਾਂ ਆਗੂਆਂ ਨੇ ਕਿਹਾ ਕਿ ਪਿਛਲੇ ਦਿਨਾਂ ਤੋਂ ਬਾਲ ਵਿਕਾਸ ਵਿਭਾਗ ਦੇ ਅਧਿਕਾਰੀਆਂ ਵੱਲੋਂ ਬਿਨਾਂ ਨੋਟਿਸ ਦਿੱਤੇ ਉਹਨਾਂ ਦੀਆਂ ਗੱਡੀਆਂ ਰੋਕ ਕੇ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਹਨ, ਜਿਸ ਨਾਲ ਉਹਨਾਂ ਦਾ ਬਹੁਤ ਨੁਕਸਾਨ ਹੋ ਰਿਹਾ ਹੈ। ਉਹਨਾਂ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਉਹਨਾਂ ਦਾ ਰੋਜ਼ਗਾਰ ਨਾ ਖੋਹਿਆ ਜਾਵੇ ਤਾਂ ਕਿ ਉਹ ਆਪਣਾ ਕੰਮਕਾਜ ਕਰ ਆਪਣਾ ਘਰ-ਬਾਰ ਚਲਾ ਸਕਣ। ਇਸ ਮੌਕੇ ਨਿਰਮਲ ਸਿੰਘ, ਜਗਜੀਤ ਸਿੰਘ, ਇਕਬਾਲ ਸਿੰਘ ਅਤੇ ਲਖਬੀਰ ਸਿੰਘ ਸਣੇ ਵੱਡੀ ਗਿਣਤੀ ਵਿੱਚ ਮੈਂਬਰ ਮੌਜੂਦ ਸਨ।
ਜੀ ਇਹੋ ਹੀ ਆ ਗੱਡੀਆਂ ਸਕੂਲ ਵੈਨਾਂ ਜਿਹੜੀਆਂ, ਇਹ ਪ੍ਰਸ਼ਾਸਨ ਜਿਹੜਾ ਵਾ ਸਿਰਫ ਤੇ ਸਿਰਫ ਇੱਕੇ ਗੱਲ ਦੇ ਮਗਰ ਪਿਆ, ਇਹਨਾਂ ਦਾ ਆਹ ਚੀਜ਼ ਹੈ ਨਹੀਂ, ਉਹ ਹੈ ਨਹੀਂ, ਠੀਕ ਨਹੀਂ। ਇਹ ਨਹੀਂ ਸੋਚਦੇ ਵੀ ਪਿੰਡਾਂ ਦੇ ਵਿੱਚੋਂ ਫੀਸਾਂ ਜਿਹੜੀਆਂ ਵਾ ਛੋਟੇ ਪਰਿਵਾਰ ਆ, ਦਿਹਾੜੀਦਾਰ ਪਰਿਵਾਰ ਆ ਜਿਹੜੇ ਇੱਥੇ ਬੱਚੇ ਘਲਾਉਂਦੇ ਨਹੀਂ ਦੇ ਸਕਦੇ। ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਸਾਨੂੰ ਮਸਲਾ ਹੱਲ ਕਰ ਦਿਓ, ਪਿਛਲੇ ਟੈਕਸ ਕੋਈ ਮਾਫ ਮੂਫ ਕਰਕੇ ਗਾਂਹ ਆਪਾਂ ਕੋਈ ਮਸਲਾ ਹੱਲ ਕਰ ਲਈਏ ਇਹਨਾਂ ਚੀਜ਼ਾਂ ਦਾ। ਉਸ ਦਿਨ ਇੱਥੇ ਸਕੂਲ ਦੇ ਵਿੱਚ ਦੋ ਘੰਟੇ ਉਹ ਇੱਥੇ ਗੇਟ ਤੇ ਅਗਾੜੀ ਖਲੋ ਗਏ, ਦੋ ਘੰਟੇ ਅੰਦਰ ਬੱਚਿਆਂ ਨੂੰ ਭੁੱਖੇ ਭਾਣੇ ਬੱਚੇ ਰੋਂਦੇ ਰਹੇ ਆ। ਉਹਨੂੰ ਇੱਕ ਬੰਨੇ ਤੋਂ ਉਹ ਕਹਿੰਦੇ ਆ ਬੱਚਿਆਂ ਦੀ ਸੇਫਟੀ ਦੀ ਗੱਲ ਕਰਦੇ, ਹੁਣ ਦੋ ਘੰਟੇ ਬੱਚੇ ਛੋਟੇ ਛੋਟੇ ਅੰਦਰ ਰੋ ਰਹੇ, ਉਦੋਂ ਸੇਫਟੀ ਵਾਲੀ ਕੋਈ ਗੱਲ ਇਹਨਾਂ ਨੇ ਸੋਚੀ ਨਹੀਂ ਆਪਣੇ ਮਨ ਦੇ ਵਿੱਚ ਵੀ ਗੱਡੀਆਂ ਜਾਣ ਦਈਏ, ਕੱਲ੍ਹ ਨੂੰ ਆ ਕੇ ਗੱਲ ਕਰ ਲਾਂਗੇ, ਠੀਕ ਨਹੀਂ। ਤੇ ਇਹ ਕਰਕੇ ਅਸੀਂ ਤੇ ਇਹੋ ਬੇਨਤੀ ਕਰਦੇ ਹੋਰ ਵੀ ਬਾਕੀ ਸਾਰੇ ਸਕੂਲਾਂ ਨੂੰ ਜਿੰਨੇ ਵੀ ਜ਼ਿਲ੍ਹੇ ਦੇ ਆ, ਪੰਜਾਬ ਦੇ ਵੀ, ਅਸੀਂ ਤੇ ਆਨੇ ਸਾਰੇ ਹੀ ਇਕੱਠੇ ਹੋ ਕੇ ਇਹ 'ਚ ਰੋਸ ਮਾਰਚ ਕਰੀਏ ਸਰਕਾਰਾਂ ਦੇ ਵਿਰੁੱਧ, ਇਹਨਾਂ ਪ੍ਰਸ਼ਾਸਨ ਦੇ ਵਿਰੁੱਧ ਕਿ ਸਾਨੂੰ ਕੋਈ ਨਾ ਕੋਈ ਮਸਲਾ ਹੱਲ ਕਰਕੇ ਦਿਓ, ਸਾਡੀ ਰੋਟੀ ਰੋਟੀ ਜਿਹੜੀ ਬਣੀ ਰਵੇ, ਠੀਕ ਨਹੀਂ।
ਕੱਲ੍ਹ ਮੈਂ ਇੱਥੋਂ ਦਾ ਵਫਦ ਡੀਸੀ ਸਾਹਿਬ ਕੋਲੇ ਭੇਜਿਆ ਸੀ। ਸਾਡੇ ਮਾਧਿਅਮ ਰਾਹੀਂ ਡੀਸੀ ਸਾਹਿਬ ਨੂੰ ਔਰ ਸਾਡੀ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਕਿ ਅਸੀਂ ਧਰਨੇ ਲਾਉਣ ਤੋਂ ਮਜਬੂਰ ਹੁੰਨੇ ਆ, ਜਦ ਕਿ ਇਹੋ ਜਿਹੇ ਉੱਚ ਅਧਿਕਾਰੀ ਸਾਡੇ ਨਾਲ ਬਦਸਲੂਕੀ ਨਾਲ ਪੇਸ਼ ਆਉਂਦੇ ਆ। ਅਸੀਂ ਪਹਿਲਾਂ ਤਾਂ ਆਣ ਕੇ ਮੈਨੇਜਮੈਂਟ ਕਮੇਟੀ ਦੇ ਨਾਲ ਉਹਨਾਂ ਨੂੰ ਮੀਟਿੰਗ ਕਰਨੀ ਚਾਹੀਦੀ ਹੈ ਕਿ ਮੈਨੇਜਮੈਂਟ ਕਮੇਟੀ ਜਿਹੜੀ ਆ ਉਹ ਆਪਦੇ ਸਕੂਲ ਦੀਆਂ ਗੱਡੀਆਂ ਦੀ ਗਿਣਤੀ ਦੱਸੇ, ਉਸ ਤੋਂ ਬਾਅਦ ਉਹਨਾਂ ਨੂੰ ਜਿਹੜੀਆਂ ਸਿਵਲ ਦੀਆਂ ਗੱਡੀਆਂ, ਪ੍ਰਾਈਵੇਟ ਗੱਡੀਆਂ, ਉਹਨਾਂ ਦੀ ਗਿਣਤੀ ਦੱਸੇ, ਫਿਰ ਉਹਨਾਂ ਨੂੰ ਟੇਬਲ ਤੇ ਬਹਿ ਕੇ ਉਹਨਾਂ ਦੇ ਨਾਲ ਉਹਨਾਂ ਦੀਆਂ ਸਮੱਸਿਆ ਜਿਹੜੀਆਂ ਉਹਨਾਂ ਬਾਰੇ ਦੱਸਿਆ ਜਾਵੇ ਕਿ ਮੈਂ ਭਾਈ ਇਸ ਕੰਮ ਵਾਸਤੇ ਤੁਹਾਡੇ ਕੋਲ ਪਹੁੰਚਿਆ, ਜੇ ਤੁਸੀਂ ਆਹ ਡਾਕੂਮੈਂਟ ਪੂਰੇ ਕਰ ਲਓ ਤੇ ਆਪਣੀਆਂ ਗੱਡੀਆਂ ਚਲਾਓ, ਜੇ ਨਹੀਂ ਕਰ ਸਕਦੇ ਤੇ ਭਾਈ ਇਹ ਗੱਡੀਆਂ ਮੈਂ ਬੌਂਡ ਕਰਾਂਗਾ, ਜੋ ਉਹਦਾ ਪ੍ਰੋਸੀਜਰ ਬਣਦਾ। ਪਰ ਉਸ ਅਧਿਕਾਰੀ ਨੇ ਇੰਨੀ ਕੁ ਬਦਸਲੂਕੀ ਕੀਤੀ ਹੈ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਬੇਨਤੀ ਕਰਦਾ ਕਿ ਸਾਡਾ ਰੋਜ਼ਗਾਰ ਜਿਹੜਾ ਇਹ ਖੋਹਿਆ ਨਾ ਜਾਵੇ, ਸਾਨੂੰ ਸੜਕਾਂ ਤੇ ਨਾ ਲਿਆਂਦਾ ਜਾਵੇ, ਸਾਨੂੰ ਚਿੱਟੇ ਪੀਣ ਵਾਸਤੇ ਮਜਬੂਰ ਨਾ ਕੀਤਾ ਜਾਵੇ, ਸਾਨੂੰ ਗਲੀਆਂ ਵਿੱਚ ਰੋਲਣ ਮਜਬੂਰ ਨਾ ਕੀਤਾ ਜਾਵੇ। ਅਸੀਂ ਆਪਣੀ ਕਿਰਤ ਕਮਾਈ ਕਰਦੇ ਹਾਂ ਤੇ ਸਾਨੂੰ ਕਿਰਤ ਕਮਾਈ ਕਰਕੇ ਹੀ ਛਕਣ ਦਿੱਤਾ ਜਾਵੇ, ਜੋ ਸਰਕਾਰ ਤੇ ਬੋਝ ਨਹੀਂ ਹਾਂ।
ਅਸੀਂ ਅੱਗੇ ਵੀ ਇਸੇ ਅਸੀਂ ਕਿਹਾ ਸੀ ਵੀ ਸਾਡੇ ਜਿਹੜੇ ਪਰਿਵਾਰ ਆ ਉਹਨਾਂ ਨੂੰ ਰੋਟੀ ਸਹੀ ਕਿੱਥੇ ਖੜੀਏ, ਸਾਡੇ ਬੱਚੇ ਆ, ਅਸੀਂ ਆਪਣੇ ਬੱਚਿਆਂ ਨੂੰ ਮਤਲਬ ਸਾਡੇ ਵੀ ਫੀਸਾਂ ਤਰਨੀਆਂ ਵਾ, ਸਾਡੇ ਸਕੂਲ ਬੱਚਿਆਂ ਦੀ ਪੜ੍ਹਾਈਆਂ ਸਾਡੀਆਂ, ਉਹ ਕਿੱਥੇ ਜਾਵਾਂਗੇ? ਆ ਜਿੰਨਾ ਡਰਾਈਵਰ ਆ, ਜਿੰਨਾ ਹੀ ਇੱਥੇ ਇਲਾਕੇ ਦੇ ਡਰਾਈਵਰ ਆ, ਕਿੰਨੀ ਗੱਡੀ ਇਹਨਾਂ ਕੋਲ, ਉਹ ਕਿੱਥੇ ਪਰਿਵਾਰ ਚੱਲ ਜਾਣ? ਅਸੀਂ ਬੱਚਿਆਂ ਨੂੰ ਫੀਸਾਂ ਕਿੱਥੋਂ ਦੇਵਾਂਗੇ? ਜੇ ਕਹਿੰਦੇ ਆ ਵੀ ਦੋ ਹਜ਼ਾਰ ਜਾਂ ਤਿੰਨ ਹਜ਼ਾਰ ਬੱਚਾ ਅਫਸਰ ਕਹਿ ਕੇ ਵੀ ਪੂਰੇ ਕਰ ਦਿਓ, ਅਸੀਂ ਕਿੱਥੋਂ ਬੱਚਿਆਂ ਨੂੰ ਪੈਸੇ ਦੇ ਦਾਂਗੇ? ਅਸੀਂ ਡਰਾਈਵਰ ਨੂੰ ਕਿੱਦਾਂ ਪੈਸੇ ਤੇ ਸਾਡੇ ਵੀ ਬੱਚੇ ਪੜ੍ਹਦੇ ਆ, ਅਸੀਂ ਕਿੱਥੋਂ ਪੈਸੇ ਤੇ ਸਾਡੇ ਕੋਲ ਨਹੀਂ ਹੈਗੇ। ਸਾਡਾ ਟੈਕਸ ਪਾਸਿੰਗ ਦਾ ਸਾਰਿਆਂ ਨਹੀਂ ਸਰਨਾ ਜਿੰਨੇ ਇਹ ਸਾਡੀ ਇੰਸ਼ੋਰੈਂਸ ਆ ਫੁੱਲ ਮੰਗਦੇ ਸਾਡੇ ਕੋਲ, ਅਸੀਂ ਇੰਸ਼ੋਰੈਂਸ ਇੰਨੀ ਨਹੀਂ ਤਾਰ ਸਕਦੇ। ਸਾਡੇ ਤੇ ਕੋਈ ਰਹਿਮ ਕੀਤਾ ਜਾਵੇ।